ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨਾਲ ਦੀ ਨਾਲ ਜਿਹੜੀ ਡੇਟ ਆ ਉਹ ਵੀ ਆਪਾਂ ਕਨਫਰਮ ਕਰ ਦਿੰਦੇ ਆ। ਡੇਟ ਹੈਗੀ ਤੇਰਾਂ ਬਾਰਾਂ ਦੋ ਹਜ਼ਾਰ ਚੌਵੀ। ਤੇ ਵੀਰ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਮੇਰੇ ਵੀਰ ਲੋੜਵੰਦ ਨੇ, ਜਿਨ੍ਹਾਂ ਨੇ ਪਸ਼ੂ ਖਰੀਦਣੇ ਆ ਜਾਂ ਵੇਚਣੇ ਆ, ਉਹਨਾਂ ਤੱਕ ਜਿਹੜੀ ਆ ਵੀਡੀਓ ਟਾਈਮ ਟੂ ਟਾਈਮ ਜਿਹੜੀਆਂ ਪਹੁੰਚਦੀਆਂ ਰਹਿਣ। ਤੇ ਆਪਾਂ ਇੱਥੇ ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ, ਵੱਡੇ ਸਭਰਾ ਤੋਂ, ਪੱਟੀ, ਨਵਾਂ ਪੁਲ, ਕੋਟ ਬੁੱਢਾ, ਚੀਮਾ ਬਰਵਾਲਾ, ਇਹ ਸਾਰੇ ਨਾਲ ਲੱਗਦੇ ਲੱਗਦੇ ਪਿੰਡ ਆ। ਤੇ ਅੱਜ ਤੁਹਾਨੂੰ ਜਿਹੜੀ ਆ ਇਸ ਵੈੜ ਬਾਰੇ ਗੱਲ ਕਰਦੇ ਆ। ਬਿਲਕੁਲ ਜਿਹੜਾ ਅੱਜ ਸੂਈ ਨੂੰ ਜਿਹੜਾ ਛੇ ਦਿਨ ਦਾ ਸਮਾਂ ਹੋ ਗਿਆ, ਪਿੱਛੇ ਜਿਹੜਾ ਮੇਲ ਕਾਫ ਆ ਗਿਆ। ਤੇ ਗੱਲ ਕਰੀਏ ਇਹਦੇ ਸੂਏ ਦੀ ਤਾਂ ਦੂਜਾ ਸੂਆ, ਬਹੁਤ ਸੋਹਣੀ ਆ, ਚੰਗਾ ਕੱਦ ਕਾਠ ਆ, ਚੰਗੀ ਹਾਈਟ ਆ, ਪੁੜਾ ਬਹੁਤ ਸੋਹਣਾ। ਪਿੱਠ ਪੁੜੇ ਦੀ ਗੱਲ ਕਰੀਏ ਚੰਗੀ ਦੂਰੀ ਤੇ ਆ ਤੇ ਬਿਲਕੁਲ ਹੱਡੀ ਜਿਹੜੀ ਪੱਧਰ ਆ। ਗੁਰੂ ਵੀਰੇ ਤੋਰ ਕੇ ਮਾੜਾ ਜਿਹਾ ਵੈੜ ਨੂੰ, ਚੰਗਾ ਵਜਨ ਲੱਗਾ, ਕੱਦ ਬਹੁਤ ਸੋਹਣਾ, ਵੇਲ ਬਿਊਟੀ ਪੱਖ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ, ਬਿਲਕੁਲ ਅੱਗੋਂ ਪਤਲੀ, ਦੂਜਾ ਸੂਆ ਇਹ ਵੱਛੀ ਆ। ਬਾਕੀ ਜੇ ਕਿਤੇ ਹੋਰ ਥੋੜੀ ਜਿਹੀ ਸੰਭੀ ਹੁੰਦੀ ਤਾਂ ਬਾ ਕਮਾਲ ਸੀਗੀ। ਥੱਲੇ ਜਿਹੜਾ ਪੰਡਾਂ ਦੀਆਂ ਪੰਡਾਂ ਕਰਮਾਂ ਵਾਲੀ ਲੇਵਾ ਪਾਈ ਫਿਰਦੀ ਆ। ਅੱਜ ਛੇ ਦਿਨ ਦੀ ਸੂਈ ਥੱਲੇ ਵੀ ਜਿਹੜਾ ਗੱਲ ਕਰੀਏ ਵੀਹ ਦੇ ਨੀਅਰ ਅਬਾਊਟ ਜਿਹੜਾ ਇਸ ਟਾਈਮ ਜਿਹੜਾ ਦੁੱਧ ਚੱਲਣ ਦਿਆ ਵਾ, ਤਾਂ ਉਮੀਦ ਕਰਦੇ ਆ ਸਤਾਈ ਅਠਾਈ ਲੀਟਰ ਤੇ ਜਿਹੜੀ ਚਵਾਈ ਕਰਾਊਗੀ। ਜਿਹੜੇ ਵੀਰਾਂ ਤੋਂ ਲਿਆਂਦੀ ਆ ਉਹਨਾਂ ਦੇ ਮੁਤਾਬਕ ਕਹਿੰਦੇ ਵੀ ਪਹਿਲੇ ਸੂਏ ਥੱਲੇ ਚੌਵੀ ਪੱਚੀ ਕਿਲੋ ਦੁੱਧ ਰਿਹਾ, ਤੇ ਐਤਕੀ ਦੂਜਾ ਸੂਆ ਜਿਹੜਾ ਉਹ ਸੂਈ ਆ। ਕੰਨ ਕੁੰਨ, ਫੇਸ ਕੁਆਲਿਟੀ ਬਹੁਤ ਸੋਹਣੀ, ਤੋਰਾ ਤਾਰਾ ਚੰਗਾ ਵੱਛੀ ਦਾ, ਬਹੁਤ ਵਧੀਆ। ਆ ਚੈੱਕ ਕਰੋ। ਗੱਲ ਆਪਾਂ ਇਹਦੇ ਹਵਾਨੇ ਦੀ ਕਰੀਏ, ਦੇਖੋ ਕਿਸ਼ਤੀ ਲੇਵਾ ਲੱਗਾ, ਪਿੱਛੋਂ ਜਿਹੜਾ ਉੱਭਰ ਕੇ ਜਿਹੜਾ ਬਾਹਰ ਆਉਂਦਿਆ ਤੇ ਅੱਗੇ ਵੀ ਜਿਹੜਾ ਧੁੰਨੀ ਤੋਂ ਸ਼ੁਰੂ ਹੋ ਕੇ ਜਿਹੜਾ ਬਿਲਕੁਲ ਸਾਰ ਨੂੰ ਟੱਚ ਹੋਣ ਦਿਆ ਵਾ। ਤੇ ਗੱਲ ਕਰੀਏ ਥਣਾਂ ਦੀ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਾ, ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ ਚਾਰੇ ਪਾਸਿਓਂ, ਕੋਈ ਵਾਧ ਘਾਟ ਨਹੀਂ। ਬਾਕੀ ਕਿਤੇ ਨਾ ਕਿਤੇ ਜਿਹੜਾ ਇਹਦੇ ਵਿੱਚ ਜਿਹੜਾ ਬਲੈਕ ਆ, ਜਦੋਂ ਐਚ ਐਫ ਦੇ ਵਿੱਚ ਵੱਧ ਆਉਂਦਾ ਤਾਂ ਉਹਦੀ ਬਰੀਡ ਜਿਹੜੀ ਆ ਹੋਰ ਚਾਰ ਚੰਦ ਲਾਉਂਦੀ ਆ, ਕਿਉਂਕਿ ਡੱਬਾ ਰੰਗ ਤਾਂ ਤਕਰੀਬਨ ਜਿਹੜਾ ਆਮ ਹੀ ਮਿਲਦਾ ਆਪਾਂ ਨੂੰ। ਜਿਹੜੀ ਥੱਲਿਓਂ ਵਾਈਟ ਉੱਪਰੋਂ ਬਲੈਕ, ਰੀਅਲ ਜਿਹੜੀਆਂ ਗਾਵਾਂ ਹੁੰਦੀਆਂ ਬਿਲਕੁਲ ਜਿਵੇਂ ਕਹਿੰਦੇ ਨਾ ਫੀਤੇ ਨਾਲ ਮਿਣ ਕੇ ਬਣਾਇਆ ਹੁੰਦਾ। ਲੇਵਾ ਤੁਹਾਨੂੰ ਉੱਪਰੋਂ ਲਾ ਕੇ ਥੱਲੇ ਤੱਕ ਦਿਖਾਉਂਦੇ ਆ, ਬਿਲਕੁਲ ਬਰਾਬਰ।
ਬਿਲਕੁਲ ਜਿਹੜੀ ਫਾੜੀ ਆ ਦੋਵਾਂ ਸਾਈਡਾਂ ਦਾ ਬਰਾਬਰ ਜਿਹੜਾ ਮੇਲ ਖਾਂਦਾ, ਕਿਤੇ ਸੂਤ ਭਰ ਦਾ ਵੀ ਫਰਕ ਨਹੀਂ ਹੈਗਾ। ਤੇ ਥਣ ਵੀ ਬਹੁਤ ਸੋਹਣਾ ਮੁੱਠੀ ਵਾਲਾ, ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ, ਅਰਲੀਆਂ ਵਾਂਗੂ ਚਾਰੇ ਥਣ ਜਿਹੜੇ ਚੌਂ ਗੁੱਠਾਂ ਦੇ ਜਿਹੜੇ ਲੱਗੇ ਆ। ਤੇ ਕੱਦ ਵਜਨ ਵੀ ਬਹੁਤ ਸੋਹਣਾ ਵੱਛੀ ਦਾ। ਅਜੇ ਵੱਛੀ ਜੇ ਕਿਤੇ ਥੋੜੀ ਜਿਹੀ ਜਾ ਕੇ ਹੋਰ ਸਮਝੇ ਤਾਂ ਬਿਲਕੁਲ ਜਿਹੜਾ ਬਿਊਟੀ ਦੇ ਵਿੱਚ ਆਉਂਦੀ ਆ। ਤੇ ਉੱਤੋਂ ਜਿਹੜੀ ਪੂਰੀ ਪੱਧਰ ਸਟੇਟ, ਇਹ ਨਹੀਂ ਆਪਾਂ ਕਹਿ ਸਕਦੇ ਕਿ ਜਾਂ ਇਹ ਲੱਕ ਚੁੱਕਦੀ ਆ ਜਾਂ ਪਿੱਛੋਂ ਡਾਊਨ ਹੁੰਦੀ ਆ, ਇੱਕ ਇਸ ਹੱਡੀ ਤੋਂ ਲੈ ਕੇ ਉੱਪਰ ਤੱਕ ਬਿਲਕੁਲ ਜਿਹੜੀ ਪੱਧਰ ਆਉਂਦੀ ਆ। ਤੇ ਹਜੇ ਥੋੜੀ ਜਿਹੀ ਨੁਹਾਈ ਨੂਈ ਸੀ, ਉਹਦੇ ਕਾਰਨ ਜਿਹੜੀ ਲੂਈ ਆ ਜਿਹੜੀ ਪਾਟੀ ਨਜ਼ਰ ਆਊਗੀ ਇਹਦੇ ਵਿੱਚ। ਬਾਕੀ ਜਦੋਂ ਇੱਕ ਦੋ ਵਾਰੀ ਜਿਹੜੀ ਸਫਾਈ ਹੋ ਗਈ, ਪਸ਼ੂ ਦੀ ਜਿਹੜੀ ਚਮਕਾ ਹੋਰ ਬਣ ਜਾਂਦੀ। ਦੋਨਾਂ ਸਾਈਡਾਂ ਤੋਂ ਆਪਾਂ ਲੇਵੇ ਤੇ ਜਿਹੜੀ ਝਾਤ ਜ਼ਰੂਰ ਮਰਾਉਂਦੇ ਆ। ਦੇਖੋ ਉੱਭਰੀਆਂ ਹੋਈਆਂ ਨਸਾਂ ਜਿਹੜੀਆਂ ਨਜ਼ਰ ਆਉਂਦੀਆਂ, ਤੇ ਰੇਟ ਬਹੁਤ ਜਾਇਜ਼ ਰਹਿਣ ਵਾਲਾ। ਤਾਂ ਉਮੀਦ ਆ ਸਤਾਈ, ਅਠਾਈ, ਛੱਬੀ ਨਾਰਮਲ ਜਿਹੜਾ ਦੁੱਧ ਚਵਾਊਗੀ। ਤੇ ਆਪਾਂ ਚਵਾਈ ਜਿਹੜੀ ਉਹ ਵੀ ਨਾਲ ਦੀ ਨਾਲ ਤੁਹਾਨੂੰ ਜ਼ਰੂਰ ਦਿਖਾਉਨੇ ਆ। ਚਲੋ।
ਬਾਕੀ ਆ ਸੱਜਣੋ ਤੁਸੀਂ ਵੇਖ ਸਕਦੇ ਜੋ ਪੰਦਰਾਂ ਕਿਲੋ ਦੀ ਬਾਲਟੀ ਆ। ਸਵੇਰ ਦਾ ਕੋਈ ਸਾਢੇ ਸੱਤ ਅੱਠ ਵਜੇ ਦਾ ਟਾਈਮ ਹੋ ਗਿਆ ਲਗਭਗ, ਤਾਂ ਜਿਹੜਾ ਇਸ ਟਾਈਮ ਇਹਦੇ ਥੱਲੇ ਕੋਈ ਵੀਹ ਕਿਲੋ ਦੇ ਲਗਭਗ ਜਿਹੜਾ ਛੇਵੇਂ ਦਿਨ ਦੇ ਵਿੱਚ ਜਿਹੜਾ ਦੁੱਧ ਉਹ ਤਿਆਰ ਆ।
ਲਮਸਮ ਛੱਬੀ ਸਤਾਈ ਕਿਲੋ ਤੇ ਜਿਹੜੀ ਇਹ ਚੱਲੂਗੀ ਤੇ ਵੇਖਣ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਨਹੀਂ ਇਹਦੇ, ਨਾ ਕੋਈ ਧਾਰ ਦੀ ਵਾਧ ਘਾਟ, ਨਾ ਭੂਰ ਨਾ ਛੱਟਾ, ਚਵਾ ਇੱਕੇ ਹੱਥ, ਇੱਕੇ ਮਤਲਬ ਇੱਕੋ ਹੀ ਪਸਮਾ। ਇਹ ਨਹੀਂ ਕਿ ਟੁੱਟ ਕੇ ਆਊਗੀ ਜਾਂ ਕੁਛ, ਸਾਡੀ ਫੁੱਲ ਗਾਰੰਟੀ ਰਹੂਗੀ ਇਸ ਚੀਜ਼ ਦੀ। ਆਨਲਾਈਨ ਵੀ ਮੇਰਾ ਭਰਾ ਕੋਈ ਸੌਦਾ ਕਰਦਾ ਤਾਂ ਅਸੀਂ ਜ਼ਰੂਰ ਭੇਜਾਂਗੇ ਆਪਦੀ ਤਸੱਲੀ ਤੇ ਗਾਰੰਟੀ ਤੇ। ਬਾਕੀ ਦੁੱਧ ਦਾ ਜਿਹੜਾ ਇਸ ਟਾਈਮ ਜਿਹੜਾ ਹਾਜ਼ਰ ਆ, ਉਹ ਤੁਹਾਡੇ ਸਾਹਮਣੇ ਆ। ਇੱਕ ਕਰੀਬ ਪੰਦਰਾਂ ਸਾਢੇ ਪੰਦਰਾਂ ਕਿਲੋ ਦੀ ਬਾਲਟੀ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਇਸ ਚੀਜ਼ ਤੋਂ।
ਰੇਟ ਇਹਦਾ ਵੀਰ ਜੀ ਸਾਢੇ ਛਿਆਹਠ ਹਜ਼ਾਰ, ਉਹ 'ਚੋਂ ਮਾਣ ਤਾਨ ਜ਼ਰੂਰ ਕਰ ਆਂਦਾ ਹੋਊਗਾ।
ਬਾਕੀ ਕੰਟੈਕਟ ਨੰਬਰ ਆਪਣਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।